ਕਿੱਸਾ ਕਾਵਿ। ਪਹਿਲਾਂ ਅਸੀਂ ਗੁਰਮਤਿ ਕਾਵਿ ਕੀਤਾ, ਫਿਰ ਉਸ ਤੋਂ ਬਾਅਦ ਅਸੀਂ ਸੂਫੀ ਕਾਵਿ ਕੀਤਾ, ਹੁਣ ਅਸੀਂ ਕਿੱਸਾ ਕਾਵਿ ਕਰ ਰਹੇ ਹਾਂ। ਕਿੱਸਾ ਕਾਵਿ ਦੇ ਵਿੱਚ ਸਭ ਤੋਂ ਪਹਿਲੇ ਨੰਬਰ 'ਤੇ ਸਾਡੇ ਕੋਲੇ ਕਿੱਸਾ ਆਉਂਦਾ ਮਿਰਜਾ਼ ਸਾਹਿਬਾਂ। ਇਹਨੂੰ ਲਿਖਿਆ ਕਿਹਨੇ ਆ? ਪੀਲੂ ਨੇ। ਪੀਲੂ ਯਾਨੀ ਆਪਣੇ ਸਮੇਂ ਦੇ ਪ੍ਰਸਿੱਧ ਕਿੱਸਾ ਕਵੀ ਹੋਏ ਨੇ। ਉਹਨਾਂ ਨੇ ਮਿਰਜਾ਼ ਸਾਹਿਬਾਂ ਜਿਹੜਾ ਉਹ ਕਿੱਸਾ ਲਿਖਿਆ। ਹੁਣ ਅਸੀਂ ਸ਼ੁਰੂ ਕਰਨ ਲੱਗੇ ਹਾਂ ਮਿਰਜਾ਼ ਸਾਹਿਬਾਂ ਕਿੱਸਾ। ਘਰ ਖੀਵੇ ਦੇ ਸਾਹਿਬਾਂ ਜੰਮੀ ਮੰਗਲਵਾਰ, ਡੂਮ ਸੋਹਲੇ ਗਾਂਵਦੇ ਖਾਨ ਖੀਵੇ ਦੇ ਬਾਰ, ਰੱਜ ਦੁਆਈਂ ਦਿੱਤੀਆਂ ਸੁਹਾਣੇ ਪਰਿਵਾਰ, ਰਲ ਤਦਬੀਰਾਂ ਬਣਦੀਆਂ ਸ਼ੈਲ ਹੋਈ ਮੁਟਿਆਰ। ਪ੍ਰਸੰਗ ਆਊ। ਇਹ ਕਾਵਿ ਟੋਟਾ ਪੰਜਾਬੀ ਦੀ ਪਾਠ ਪੁਸਤਕ ਸਾਹਿਤਮਾਲਾ ਦੇ ਕਵਿਤਾ ਭਾਗ ਵਿੱਚੋਂ ਮਿਰਜਾ਼ ਸਾਹਿਬਾਂ ਕਵਿਤਾ ਦੇ ਹੇਠ ਪੀਲੂ ਦੁਆਰਾ ਲਿਖੀ ਗਈ ਕਵਿਤਾ ਵਿੱਚੋਂ ਲਿਆ ਗਿਆ, ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਕਾਵਿ ਟੋਟਾ ਪੀਲੂ ਦੀ ਰਚਨਾ ਮਿਰਜਾ਼ ਸਾਹਿਬਾਂ ਵਿੱਚੋਂ ਲਿਆ ਗਿਆ ਹੈ। ਹੁਣ ਇਹਦੀ ਵਿਆਖਿਆ ਕਰ ਰਹੇ ਹਾਂ। ਘਰ ਖੀਵੇ ਦੇ ਸਾਹਿਬਾਂ ਜੰਮੀ ਮੰਗਲਵਾਰ। ਸਾਹਿਬਾਂ ਦੇ ਪਿਤਾ ਦਾ ਨਾਮ ਕੀ ਆ? ਖੀਵਾ, ਖੀਵੇ ਖਾਨ, ਠੀਕ ਹੈ। ਖੀਵੇ ਖਾਨ ਦੇ ਘਰ ਸਾਹਿਬਾਂ ਮੰਗਲਵਾਰ ਵਾਲੇ ਦਿਨ ਪੈਦਾ ਹੋਈ। ਇਹ ਅਸੀਂ ਤਾਂ ਯਾਦ ਕਰ ਰਹੇ ਹਾਂ ਕਿਉਂਕਿ ਨਾਲ ਸਾਨੂੰ ਛੋਟੇ ਪ੍ਰਸ਼ਨ ਵੀ ਆਉਣੇ ਆ। ਡੂਮ ਸੋਹਲੇ ਗਾਂਵਦੇ ਖਾਨ ਖੀਵੇ ਦੇ, ਡੂਮ ਹੁੰਦੇ ਆ ਮਰਾਸੀ। ਜਿਹੜੇ ਮਰਾਸੀ ਨੇ ਉਹ ਸੋਹਲੇ ਗੀਤ ਗਾਉਂਦੇ ਨੇ ਖਾਨ ਖੀਵੇ ਦੇ ਦਰਵਾਜ਼ੇ 'ਤੇ ਆ ਕੇ। ਰੱਜ ਦੁਆਈਂ ਦਿੱਤੀਆਂ ਸੁਹਾਣੇ ਪਰਿਵਾਰ, ਤੇ ਸਾਰੇ ਪਰਿਵਾਰ ਨੂੰ, ਖੀਵੇ ਖਾਨ ਦੇ ਸਾਰੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਕਿ ਤੁਹਾਡਾ ਪਰਿਵਾਰ ਵਧੇ ਫੁੱਲੇ। ਰਲ ਤਦਬੀਰਾਂ ਬਣਦੀਆਂ ਸ਼ੈਲ ਹੋਈ ਮੁਟਿਆਰ। ਸਾਹਿਬਾਂ ਸੁੰਦਰ ਦਿਖਣ ਲੱਗੀ ਅਤੇ ਮੁਟਿਆਰ ਹੋਣ ਕਰਕੇ ਸਾਰੇ ਪਰਿਵਾਰ ਨੇ ਉਹਦੇ ਰਿਸ਼ਤੇ ਲਈ ਕੋਸ਼ਿਸ਼ਾਂ ਕੀਤੀਆਂ। ਤਦਬੀਰਾਂ ਦਾ ਮਤਲਬ ਹੁੰਦਾ ਕੋਸ਼ਿਸ਼ਾਂ ਕੀਤੀਆਂ। ਦੂਸਰਾ ਪੈਰਾ, ਸਾਹਿਬਾਂ ਨਾਲ ਸਹੇਲੀਆਂ ਕੂੜੀ ਰਿਆਕਾਰ। ਕੂੜੀ ਰਿਆਕਾਰ ਦਾ ਮਤਲਬ ਹੁੰਦਾ ਝੂਠੀ, ਧੋਖੇਬਾਜ਼। ਘਰ ਬਿੰਜਲ ਦੇ ਮਿਰਜਾ ਜੰਮਿਆ ਕਰੜੇਵਾਰ। ਕਰੜੇਵਾਰ ਕਿੜਾਣਾ ਬਾਰ, ਇਹ ਪਾਕਿਸਤਾਨ 'ਚ ਆ ਜਗ੍ਹਾ। ਜਨਮ ਦਿੱਤੋ ਮਾਈ ਬਾਪ ਨੇ, ਰੂਪ ਦਿੱਤਾ ਕਰਤਾਰ, ਐਸਾ ਮਿਰਜਾ ਸੂਰਮਾ ਖਰਲਾਂ ਦਾ ਸਰਦਾਰ। ਜਿਹੜੀ ਸਾਹਿਬਾਂ ਵਾ ਉਹ ਖੀਵੇ ਖਾਨ ਦੇ ਘਰ ਜਨਮੀ ਹੈ, ਜੋ ਕਿ ਆਪਣੀਆਂ ਸਹੇਲੀਆਂ ਵਿੱਚ ਝੂਠ ਬੋਲਣ ਵਾਲੀ ਆ, ਧੋਖੇਬਾਜ਼। ਦੂਸਰੇ ਪਾਸੇ ਬਿੰਜਲ ਜੱਟ ਹੋਇਆ ਇੱਕ, ਜਿਸ ਦੇ ਘਰੇ ਮਿਰਜੇ ਨੇ ਜਨਮ ਲਿਆ, ਜਾਣੀ ਕਿ ਮਿਰਜੇ ਦੇ ਪਿਤਾ ਦਾ ਨਾਮ ਕੀ ਆ? ਬਿੰਜਲ।
ਕਿੱਥੇ ਹੋਇਆ? ਕਿੜਾਣਾ ਬਾਰ ਵਿਖੇ, ਜਿਹੜੀ ਕਿ ਜਗ੍ਹਾ ਪਾਕਿਸਤਾਨ ਵਿੱਚ ਹੈ। ਜਨਮ ਦਿੱਤਾ ਮਾਈ ਬਾਪ ਨੇ, ਰੂਪ ਦਿੱਤਾ ਕਰਤਾਰ। ਕਹਿੰਦੇ ਮਿਰਜ਼ਾ ਬਹੁਤ ਸੁੰਦਰ ਸੀ, ਠੀਕ ਆ, ਮਾਤਾ ਪਿਤਾ ਨੇ ਉਸ ਨੂੰ ਜਨਮ ਦਿੱਤਾ, ਪਰ ਪਰਮਾਤਮਾ ਵੱਲੋਂ ਉਹਨੂੰ ਸੁੰਦਰਤਾ ਰੂਪ ਮਿਲਿਆ ਹੋਇਆ ਸੀ। ਐਸਾ ਮਿਰਜ਼ਾ ਸੂਰਮਾ ਖਰਲਾਂ ਦਾ ਸਰਦਾਰ। ਖਰਲ ਇੱਕ ਜਾਤ ਹੋਈ ਆ। ਕਹਿੰਦਾ ਮਿਰਜ਼ਾ ਬਹੁਤ ਹੀ ਬਹਾਦਰ ਸੀ ਤੇ ਖਰਲ ਜਾਤੀ ਦੇ ਜੱਟਾਂ ਦਾ ਉਹ ਸਰਦਾਰ ਸੀ। ਅੱਗੇ ਲਾਈਨਾਂ ਨੇ, ਸਾਹਿਬਾਂ ਪੜ੍ਹੇ ਪੱਟੀਆਂ, ਮਿਰਜ਼ਾ ਪੜ੍ਹੇ ਕੁਰਾਨ, ਵਿੱਚ ਮਸੀਤ ਦੇ ਲੱਗੀਆਂ ਜਾਣੇ ਕੁੱਲ ਜਹਾਨ। ਸਾਹਿਬਾਂ ਕਾਜੀ ਕੋਲੋਂ, ਪੱਟੀਆਂ ਦਾ ਮਤਲਬ ਤਖਤੀ, ਜਿਹਨੂੰ ਆਪਾਂ ਫੱਟੀ ਕਹਿੰਦੇ ਹੁੰਦੇ ਹਾਂ, ਉੱਪਰ ਲਿਖਣਾ ਸਿੱਖਦੀ ਸੀ ਤੇ ਮਿਰਜ਼ਾ ਪੜ੍ਹੇ ਕੁਰਾਨ, ਜਾਣੀ ਮਿਰਜ਼ਾ ਉਸ ਸਮੇਂ ਕੁਰਾਨ ਸ਼ਰੀਫ, ਜੋ ਮੁਸਲਮਾਨਾਂ ਦੀ ਧਾਰਮਿਕ ਪੁਸਤਕ ਆ, ਉਹ ਪੜ੍ਹ ਰਿਹਾ ਸੀ। ਵਿੱਚ ਮਸੀਤ ਦੇ ਲੱਗੀਆਂ, ਯਾਨੀ ਮਸੀਤ ਵਿੱਚ ਪੜ੍ਹਦਿਆਂ ਦਾ ਦੋਨਾਂ ਦਾ ਪਿਆਰ ਹੋ ਗਿਆ। ਜਾਣੇ ਕੁੱਲ ਜਹਾਨ, ਇਸ ਗੱਲ ਦੀ ਖਬਰ ਸਾਰੇ ਸੰਸਾਰ ਵਿੱਚ ਪਤਾ ਲੱਗ ਗਈ ਜਾਂ ਘੁੰਮ ਗਈ। ਨਾ ਮਾਰ ਕਾਜੀ ਸ਼ਮਕਾਂ, ਨਾ ਦੇ ਤੱਤੀ ਨੂੰ ਤਾਏ, ਪੜ੍ਹਨਾ ਸਾਡਾ ਰਹਿ ਗਿਆ, ਲੈ ਆਏ ਇਸ਼ਕ ਲਿਖਾਏ। ਜਦੋਂ ਕਾਜੀ ਜਿਹੜੇ ਪੜ੍ਹਾਉਂਦਾ ਵਾ, ਕਾਜੀ ਕਹਿੰਦੇ ਤੂੰ ਮੈਨੂੰ ਮਾਰ ਨਾ ਸੋਟੀਆਂ, ਕਿਉਂਕਿ ਜਦੋਂ ਉਹ ਧਿਆਨ ਨਹੀਂ ਨਾਲ ਪੜ੍ਹਦੀ ਨਹੀਂ ਸੀਗੀ, ਪਰ ਉਹ ਨਾਲ ਹੀ ਮਿੰਨਤ ਕਰਦੀ ਆ ਕਿ ਉਹ ਉਸ ਨੂੰ ਹੋਰ ਨਾ ਮਾਰੇ, ਕਿਉਂਕਿ ਉਹ ਤਾਂ ਪਹਿਲਾਂ ਹੀ ਇਸ਼ਕ ਹੱਥੋਂ ਦੁਖੀ ਹੈ। ਅਗਲੀਆਂ ਲਾਈਨਾਂ, ਸਾਹਿਬਾਂ ਗਈ ਤੇਲ ਨੂੰ, ਗਈ ਪੰਸਾਰੀ ਦੀ ਹੱਟ, ਫੜ ਨਾ ਜਾਣੇ ਤੱਕੜੀ, ਹਾੜ ਨਾ ਜਾਣੇ ਵੱਟ, ਤੇਲ ਭੁਲਾਏ ਭੁੱਲਾ ਬਾਣੀਆ, ਦਿੱਤਾ ਸ਼ਹਿਦ ਉਲਟ, ਵਣਜ ਗਵਾ ਲਏ ਬਾਣੀਆ, ਬਲਦ ਗਵਾ ਲਏ ਜੱਟ, 300 ਸੈ ਨਾਗਾਂ ਪਿੜ ਰਿਹਾ, ਹੋ ਗਏ ਚੌੜ ਚਪੱਟ, ਮਿਰਜ਼ਾ ਸਾਹਿਬਾਂ ਦੀ ਦੋਸਤੀ ਰਹੂ ਵਿੱਚ ਜਗਤ। ਸਾਹਿਬਾਂ ਗਈ ਤੇਲ ਨੂੰ, ਸਾਹਿਬਾਂ ਤੇਲ ਲੈਣ ਲਈ ਪੰਸਾਰੀ ਦੀ ਦੁਕਾਨ 'ਤੇ ਗਈ। ਉਸ ਦੀ ਸੁੰਦਰਤਾ ਦੇਖ ਕੇ ਪੰਸਾਰੀ ਦੇ ਹੋਸ਼ ਉੱਡ ਗਏ। ਉਸ ਨੂੰ ਤੇਲ ਤੋਲਣ ਲਈ ਤੱਕੜੀ ਫੜਨੀ ਤੇ ਧੜਾ ਕਰਨ ਲਈ ਵੱਟਾ ਪਾਉਣਾ ਭੁੱਲ ਗਿਆ। ਫੜ ਨਾ ਜਾਣੇ ਤੱਕੜੀ, ਹਾੜ ਨਾ ਜਾਣੇ ਵੱਟ, ਧੜਾ ਕਰਨ ਲਈ ਵੱਟਾ ਪਾਉਣਾ ਭੁੱਲ ਗਿਆ। ਤੇਲ ਭੁਲਾਵੇ ਭੁੱਲਾ ਬਾਣੀਆ, ਦਿੱਤਾ ਸ਼ਹਿਦ ਉਲਟ। ਉਹ ਤਾਂ ਇੱਥੋਂ ਤੱਕ ਕਿ ਉਸ ਨੇ ਤੇਲ ਪਾਉਣ ਦੀ ਜਗ੍ਹਾ 'ਤੇ ਉਹਦੇ ਸਾਹਿਬਾਂ ਦੇ ਭਾਂਡੇ ਵਿੱਚ ਸ਼ਹਿਦ ਹੀ ਉਲਟਾ ਦਿੱਤਾ। ਵਣਜ ਗਵਾ ਲਏ ਬਾਣੀਆ, ਬਲਦ ਗਵਾ ਲਏ ਜੱਟ। ਸਾਹਿਬਾਂ ਦੀ ਸੁੰਦਰਤਾ ਨੂੰ ਦੇਖ ਕੇ ਤਾਂ ਬਾਣੀਏ ਨੇ ਆਪਣੇ ਵਪਾਰ ਦੇ ਵਿੱਚ ਸੌਦਾ ਲੁਟਾ ਲਿਆ ਤੇ ਉਧਰ ਜਿਹੜੇ ਜੱਟ ਸੀ ਉਹ ਵੀ ਆਪਣੇ ਬਲਦ ਗੁਆ ਬੈਠੇ। 300 ਨਾਗਾ ਪਿੜ ਰਿਹਾ, ਹੋ ਗਏ ਚੌੜ ਚਪੱਟ। ਸਾਹਿਬਾਂ ਦੀ ਸੁੰਦਰਤਾ ਨੂੰ ਦੇਖ ਕੇ ਜਿਹੜੇ ਆਪਣੇ ਆਪ ਨੂੰ ਸਾਧੂ ਸੰਤ ਜਤੀ ਸਤੀ ਕਹਾਉਣ ਵਾਲੇ ਨੇ, 300 ਨਾਂਗੇ ਸਾਧੂ ਖੜ੍ਹੇ ਦੇ ਖੜ੍ਹੇ ਉੱਤੇ ਰਹਿ ਗਏ, ਭਾਵ ਉਹਨਾਂ ਦਾ ਬ੍ਰਹਮਚਾਰੀ ਧਰਮ ਵੀ ਡੋਲ ਗਿਆ। ਮਿਰਜ਼ਾ ਸਾਹਿਬਾਂ ਦੀ ਦੋਸਤੀ ਰਹੂ ਵਿੱਚ ਜਗਤ। ਇਸ ਤਰ੍ਹਾਂ ਮਿਰਜ਼ਾ ਸਾਹਿਬਾਂ ਦੀ ਜਿਹੜੀ ਦੋਸਤੀ ਆ ਉਹ ਪੱਕੀ ਸੀ ਤੇ ਦੁਨੀਆ ਭਰ ਲਈ ਕਾਇਮ ਰਹੇਗੀ।